Punjab ਸਰਕਾਰ ਮੁਰਦਾਬਾਦ, punjab sarkar ਮੁਰਦਾਬਾਦ।
ਜਿਹੜਾ ਸਾਡਾ ਅੱਜ ਦਾ ਸੰਘਰਸ਼ ਆ, ਇਹ ਸਾਡੀਆਂ ਦੋ ਸੜਕਾਂ ਹੈਗੀਆਂ, ਜਾਮਨਗਰ ਸ਼੍ਰੀ ਅੰਮ੍ਰਿਤਸਰ ਸਾਹਿਬ, ਦਿੱਲੀ ਕਟੜਾ ਅੰਮ੍ਰਿਤਸਰ ਸਾਹਿਬ। ਦੋਨੇ ਸੜਕਾਂ ਦਾ ਅੱਜ ਅਸੀਂ ਮੁਕੰਮਲ ਤੌਰ ਤੇ ਕੰਮ ਬੰਦ ਕਰ ਦਿੱਤਾ ਗਿਆ।
ਇਹ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀਗਾ, ਪਹਿਲਾਂ ਤੇ ਇਹਦਾ 10 ਲੱਖ ਮੁੱਲ ਪਾਇਆ ਤੇ ਉਸ ਹਿਸਾਬ ਨਾਲ ਸਾਨੂੰ ਪੈਸੇ ਦਿੱਤੇ ਆ, ਤੇ ਹੁਣ ਜੋ ਮੁੜ ਕੇ ਕਹਿੰਦੇ ਆਰਬੀਟ੍ਰੇਟਰ ਤੇ ਚਲੇ ਜਾਓ, ਆਰਬੀਟ੍ਰੇਟਰ ਤੋਂ ਸਾਡਾ ਜਿਹੜਾ ਉਹ ਅਵਾਰਡ ਬਣ ਗਿਆ ਤੇ ਮੁੜ ਕੇ ਜੇ ਅਵਾਰਡ ਬਣ ਗਿਆ, ਪੈਸੇ ਦੇਣ ਦੀ ਵਾਰੀ ਆਈ ਆ, ਇਹ ਫਿਰ ਇਹਨਾਂ ਨੇ ਜਾ ਕੇ ਸੈਸ਼ਨ ਕੋਰਟ ਦੇ ਵਿੱਚ ਰਿਟ ਕਰਤੀ ਆ। ਹੁਣ ਸੈਸ਼ਨ ਕੋਰਟ ਦੇ ਵਿੱਚ ਇਹ ਉੱਥੇ ਬਾਇਓਡਾਟਾ ਨਹੀਂ ਦੇ ਰਹੇ ਤੇ ਸਾਨੂੰ ਪੈਸੇ ਨਹੀਂ ਮਿਲਦੇ। ਅਸੀਂ ਜਿੰਨਾ ਚਿਰ ਸਾਨੂੰ ਪੈਸੇ ਨਹੀਂ ਮਿਲਦੇ ਜਾਂ ਸਾਡੇ ਸੜਕ ਦੇ ਨਾਲ ਸੰਬੰਧਿਤ ਜੋ ਵੀ ਹੋਰ ਮਸਲੇ ਆ ਉਹ ਹੱਲ ਨਹੀਂ ਹੁੰਦੇ, ਅਸੀਂ ਓਨਾ ਚਿਰ ਇਹ ਜਿਹੜਾ ਧਰਨਾ ਨਹੀਂ ਚੱਕਾਂਗੇ।
ਬਿਲਕੁਲ ਜੀ, ਧਰਨਾ ਅਣਮਿੱਥੇ ਸਮੇਂ ਲਈ ਚੱਲੂਗਾ ਔਰ ਕੰਮ ਦੋਨਾਂ ਰੋਡਾਂ ਦਾ ਮੁਕੰਮਲ ਤੌਰ ਤੇ ਬੰਦ ਕਰਵਾ ਦਿੱਤਾ ਗਿਆ। ਵਰਨ ਜੀ, ਮੇਰਾ ਨਾਮ ਪ੍ਰਭਦਿਆਲ ਸਿੰਘ, ਪ੍ਰਧਾਨ ਰੋਡ ਕਿਸਾਨ ਸੰਘਰਸ਼ ਕਮੇਟੀ ਕਪੂਰਥਲਾ। ਜਿਹੜਾ ਸਾਡਾ ਅੱਜ ਦਾ ਸੰਘਰਸ਼ ਆ, ਇਹ ਸਾਡੀਆਂ ਦੋ ਸੜਕਾਂ ਹੈਗੀਆਂ, ਜਾਮਨਗਰ ਸ਼੍ਰੀ ਅੰਮ੍ਰਿਤਸਰ ਸਾਹਿਬ, ਦਿੱਲੀ ਕਟੜਾ ਅੰਮ੍ਰਿਤਸਰ ਸਾਹਿਬ। ਦੋਨੇ ਸੜਕਾਂ ਦਾ ਅੱਜ ਅਸੀਂ ਮੁਕੰਮਲ ਤੌਰ ਤੇ ਕੰਮ ਬੰਦ ਕਰ ਦਿੱਤਾ ਗਿਆ। ਔਰ ਸਾਡੀਆਂ ਜਿਹੜੀਆਂ ਮੰਗਾਂ ਹੈ, ਉਹ ਪਹਿਲੀ ਮੰਗ ਤੇ ਸਾਡੀ ਹੈ ਜੀ ਕਿ ਇਹਨਾਂ ਨੇ ਸਾਡੀ ਜਿਹੜੀਆਂ ਅੱਗੇ ਅਵਾਰਡ ਕੀਤੇ ਆ, ਉਹਦੇ ਵਿੱਚ ਅਸੈਸ ਇਹਨਾਂ ਨੇ ਜਿਹੜੇ ਸਾਡੇ ਬੋਰ ਸੀਗੇ ਜਾਂ ਆਪਣੇ ਅੰਡਰਗਰਾਉਂਡ ਪਾਈਪ ਲਾਈਨਾਂ ਸੀਗੀਆਂ, ਉਹਨਾਂ ਦੀ ਅਸੈਸਮੈਂਟ ਹੋ ਕੇ ਵੀ ਇਹਨਾਂ ਦੇ ਦਫ਼ਤਰ ਦੇ ਵਿੱਚ ਇੱਕ ਇੱਕ ਸਾਲ ਹੋ ਗਿਆ ਪਈ ਨੂੰ, ਉਹਦਾ ਹਾਲੇ ਤੱਕ ਇਹਨਾਂ ਅਵਾਰਡ ਨਹੀਂ ਬਣਾਇਆ। ਦੂਜੀ ਮੰਗ ਇਹ ਹੈ ਸਾਡੀ ਕਿ ਇਹਨਾਂ ਨੇ ਸਾਡੇ ਕੋਲ ਪੋਜੈਸ਼ਨ ਲੈ ਲਏ ਤੇ ਕਈ ਜ਼ਮੀਨਾਂ ਸਾਡੀਆਂ ਜਿਹੜੀਆਂ ਸੜਕ ਦੇ ਵਿੱਚ ਆ ਗਈਆਂ, ਉਹਨਾਂ ਦਾ ਹਾਲੇ ਤੱਕ ਇਹਨਾਂ ਨੇ ਅਵਾਰਡ ਨਹੀਂ ਬਣਾਇਆ। ਔਰ ਇਹਦੇ ਵਿੱਚ ਸਮੇਂ-ਸਮੇਂ ਤੇ ਅਸੀਂ ਡੀਸੀ ਸਾਹਿਬ ਦੇ ਧਿਆਨ 'ਚ ਲਿਆਉਂਦੇ ਰਹੇ ਹਾਂ, ਡੀਆਰਓ ਸਾਹਿਬ ਦੇ ਧਿਆਨ 'ਚ ਲਿਆਉਂਦੇ ਰਹੇ ਹਾਂ, ਐਸਡੀਐਮ ਸਾਹਿਬ ਦੇ ਧਿਆਨ 'ਚ, ਜਿਹੜੇ ਸਾਡੇ ਕਾਲਾ ਉਹਨਾਂ ਦੇ ਧਿਆਨ 'ਚ ਲਿਆਉਂਦੇ ਰਹੇ ਹਾਂ। ਅਗਲੀ ਜਿਹੜੀ ਸਾਡੀ ਮੇਨ ਮੰਗ ਹੈਗੀ ਆ ਕਿ ਜਿਹੜੀਆਂ ਸਾਡੀਆਂ ਦੋ ਫੜ ਜ਼ਮੀਨਾਂ ਹੋ ਗਈਆਂ, ਇਹਨਾਂ ਨੇ ਉਦੋਂ ਸਾਨੂੰ ਇਹ ਵਿਸ਼ਵਾਸ ਦਿੱਤਾ ਸੀ ਕਿ ਜਿਹੜੀਆਂ ਦੋ ਫੜ ਜ਼ਮੀਨਾਂ ਹੋ ਗਈਆਂ ਉਹਨਾਂ ਦਾ ਜੋ ਮੁਆਵਜ਼ਾ ਦੇਵਾਂਗੇ। ਚੌਥੀ ਮੰਗ ਸਾਡੀ ਹੈ ਕਿ ਜਿਹੜੇ ਸਾਡੇ ਇਹਨਾਂ ਨੇ ਰਸਤੇ ਸਾਡੇ ਸੜਕ ਦੇ ਵਿੱਚ ਆ ਗਏ, ਉਹ ਰਸਤਿਆਂ ਨੂੰ ਅੰਡਰਪਾਸ ਤਾਂ ਅਸੀਂ ਲੈ ਲਏ, ਉਹ ਰਸਤਿਆਂ ਨੂੰ ਉਹਨਾਂ ਨੇ ਕਨੈਕਟੀਵਿਟੀ ਦੇਣੀ ਸੀ, ਉਹਨਾਂ ਦੇ ਹਾਲੇ ਤੱਕ ਸਾਨੂੰ ਇਹਨਾਂ ਨੇ ਤਮਿੰਮੇ ਕੱਟ ਕੇ ਨਹੀਂ ਦਿੱਤੇ। ਸਾਡੀ ਜਿੰਨੀਆਂ ਵੀ ਮੰਗਾਂ ਸਾਰੀਆਂ ਜੈਨੂਅਨ ਆ ਔਰ ਟੇਬਲ ਟਾਕ ਦੇ ਵਿੱਚ ਇਹ ਸਾਰੀਆਂ ਮੰਗਾਂ ਨੂੰ ਮੰਨੇ ਹੋਏ ਆ ਤੇ ਸਾਡੀ ਪ੍ਰਸ਼ਾਸਨ ਨੂੰ ਪੁਰਜ਼ੋਰ ਅਪੀਲ ਆ ਕਿ ਸਾਡੀਆਂ ਮੰਗਾਂ ਵੱਲ ਧਿਆਨ ਦੇਣ, ਇਹਨਾਂ ਨੂੰ ਪੂਰੀਆਂ ਕਰਨ ਤੇ ਜਿਹੜਾ ਸਾਡਾ ਇਹ ਧਰਨਾ ਅਸੀਂ ਇਹਨੂੰ ਖਤਮ ਕਰੀਏ। ਬਿਲਕੁਲ ਜੀ, ਧਰਨਾ ਅਣਮਿੱਥੇ ਸਮੇਂ ਲਈ ਚੱਲੂਗਾ ਔਰ ਕੰਮ ਦੋਨਾਂ ਰੋਡਾਂ ਦਾ ਮੁਕੰਮਲ ਤੌਰ ਤੇ ਬੰਦ ਕਰਵਾ ਦਿੱਤਾ ਗਿਆ।
ਮੇਰਾ ਨਾਮ ਬਖਸ਼ੀ ਸਿੰਘ ਤਲਵੰਡੀ ਚੌਧਰੀ ਹੈ ਜੀ, ਕਿਸਾਨ ਰੋਡ ਸੰਘਰਸ਼ ਕਮੇਟੀ ਦਾ ਮੈਂ ਸੀਨੀਅਰ ਮੀਤ ਪ੍ਰਧਾਨ ਹਾਂ। ਅਸੀਂ ਅੱਜ ਜੋ ਧਰਨਾ ਲਾਇਆ ਵਾ, ਜੋ ਇਹ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀਗਾ, ਪਹਿਲਾਂ ਤੇ ਇਹਦਾ 10 ਲੱਖ ਮੁੱਲ ਪਾਇਆ ਤੇ ਉਸ ਹਿਸਾਬ ਨਾਲ ਸਾਨੂੰ ਪੈਸੇ ਦਿੱਤੇ ਆ। ਤੇ ਹੁਣ ਜੋ ਮੁੜ ਕੇ ਕਹਿੰਦੇ ਆਰਬੀਟ੍ਰੇਟਰ ਤੇ ਚਲੇ ਜਾਓ, ਆਰਬੀਟ੍ਰੇਟਰ ਤੋਂ ਸਾਡਾ ਜਿਹੜਾ ਉਹ ਅਵਾਰਡ ਬਣ ਗਿਆ ਤੇ ਮੁੜ ਕੇ ਜੇ ਅਵਾਰਡ ਬਣ ਗਿਆ, ਪੈਸੇ ਦੇਣ ਦੀ ਵਾਰੀ ਆਈ ਆ, ਇਹ ਫਿਰ ਇਹਨਾਂ ਨੇ ਜਾ ਕੇ ਸੈਸ਼ਨ ਕੋਰਟ ਦੇ ਵਿੱਚ ਰਿਟ ਕਰਤੀ ਆ। ਹੁਣ ਸੈਸ਼ਨ ਕੋਰਟ ਦੇ ਵਿੱਚ ਇਹ ਉੱਥੇ ਬਾਇਓਡਾਟਾ ਨਹੀਂ ਦੇ ਰਹੇ ਤੇ ਸਾਨੂੰ ਪੈਸੇ ਨਹੀਂ ਮਿਲਦੇ। ਅਸੀਂ ਜਿੰਨਾ ਚਿਰ ਸਾਨੂੰ ਪੈਸੇ ਨਹੀਂ ਮਿਲਦੇ ਜਾਂ ਸਾਡੇ ਸੜਕ ਦੇ ਨਾਲ ਸੰਬੰਧਿਤ ਜੋ ਵੀ ਹੋਰ ਮਸਲੇ ਆ ਉਹ ਹੱਲ ਨਹੀਂ ਹੁੰਦੇ, ਅਸੀਂ ਓਨਾ ਚਿਰ ਇਹ ਜਿਹੜਾ ਧਰਨਾ ਨਹੀਂ ਚੱਕਾਂਗੇ। ਇਹ ਅਣਮਿੱਥੇ ਲਈ ਧਰਨਾ ਹੈ, ਇਸ ਸਮੇਂ ਲਈ ਧਰਨਾ ਲਾਇਆ ਹੋਇਆ ਵਾ। ਕਿਸਾਨ ਪਰੇਸ਼ਾਨ ਹੋ ਕੇ ਇੱਥੇ ਬੈਠੇ ਆ। ਤੇ ਸੋ ਇਹ ਸਰਕਾਰ ਨੂੰ ਅਪੀਲ ਆ ਸਾਡੀ ਕਿ ਜਲਦੀ ਤੋਂ ਜੋ ਸਾਡੇ ਮਸਲੇ ਉਹਨਾਂ ਦਾ ਹੱਲ ਕੀਤਾ ਜਾਵੇ, ਫਿਰ ਹੀ ਅਸੀਂ ਧਰਨਾ ਚੱਕਾਂਗੇ। ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
मेरा नाम पवन मिश्रा है, मैं मैनेजर हूँ साइड पे। और ये किसानों ने कुछ मुआवजे की वजह से काम रुकवाया हुआ, हमने बंद कर दिया है।
कितने समय तक बंद रहेगा?
अभी देखो क्या है, बोल रहे हैं कि कोई प्रशासन से आएगा तो चालू कराएंगे।
बातचीत हुई है किसानों के साथ?
अभी चल रही है, वो लोग अपने धरना लगाए हुए हैं। ये हमारी तो हमारे ही बंद हुआ है।